ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ?
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚਲੋ ਜੀ, ਕੱਲ ਆਪਾਂ ਨਾ ਕੈਮਰੇ ਦੇਖਣ ਗਏ ਤੇ ਸਾਨੂੰ ਕੈਮਰੇ ਬਹੁਤ ਜ਼ਿਆਦਾ ਵਧੀਆ ਲੱਗੇ ਆ ਤੇ ਅਸੀਂ ਕੱਲ ਆਰਡਰ ਕਰਿਆ ਏ ਤੇ ਕੈਮਰੇ, ਤੇ ਉਹ ਕਹਿੰਦੇ ਵੀ ਦੂਜੇ ਦਿਨ ਤੁਹਾਡੇ ਘਰ ਕੈਮਰੇ ਪਹੁੰਚ ਜਾਣਗੇ। ਚਲੋ ਜੀ, ਹੁਣ ਸਾਢੇ ਬਾਰਾਂ ਦਾ ਹੋ ਗਿਆ ਟਾਈਮ ਤੇ ਹੁਣੀ ਉਹ ਆਪਣੇ ਘਰਾਂ ਪਾਰਸਲ ਪਹੁੰਚਿਆ ਏ। ਚਲੋ ਜੀ, ਆਪਾਂ ਹੁਣ ਤੁਹਾਨੂੰ ਖੋਲ ਕੇ ਦਿਖਾਉਨੇ ਆ ਕਿ ਆਪਾਂ ਨੇ ਕਿੰਨੇ ਜ਼ਿਆਦਾ ਕੈਮਰੇ ਕੈਮਰੇ ਮੰਗਾਏ ਨੇ। ਦੇਖੋ ਜੀ, ਜਿਹੜੇ ਸਾਡੇ ਪਹਿਲਾਂ ਕੈਮਰੇ ਲੱਗੇ ਹੋਏ ਤੇ ਨਾ, ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਦਾ ਕੈਮਰੇ ਲੱਗਿਆਂ ਨੂੰ। ਅਸੀਂ ਕਿਹਾ ਵੀ ਉਹ ਸਾਰੇ ਆਪਾਂ ਹੁਣ ਬਦਲਾ ਦਿੰਨੇ ਆ, ਵੀ ਆਪਾਂ ਨਾ ਹੁਣ ਨਾ ਨਵੇਂ ਕੈਮਰੇ ਲਵਾਵਾਂਗੇ। ਤੇ ਇੱਕ ਤਾਂ ਇਹ ਪੇਟੀ ਦੇ ਵਿੱਚ ਆਏ ਨੇ ਕੈਮਰੇ, ਜਿਹੜੀਆਂ ਹੋਰ ਲੀੜਾਂ ਹੁੰਦੀਆਂ, ਤਾਰਾਂ ਵਗੈਰਾ ਹੋਰ ਹੈ, ਤੇ ਜਿਨ੍ਹਾਂ ਸਟੈਂਡ ਦੇ ਉੱਪਰ ਲੱਗਣੇ ਨਾ ਕੈਮਰੇ, ਉਹ ਇਹ ਲਿਫਾਫੇ ਦੇ ਵਿੱਚ ਹੈ ਤੇ ਹੋਰ ਚਾਰ ਪੰਜ ਕੈਮਰੇ ਦੇ ਵਿੱਚ ਆਏ ਨਹੀਂ ਹੈਗੇ, ਤਾਂ ਫਿਰ ਉਹਨਾਂ ਨੇ ਨਾ ਅਲੱਗ ਲਿਫਾਫੇ ਦੇ ਵਿੱਚ ਪਾਏ ਹੋਏ ਨੇ। ਚਲੋ ਜੀ, ਆਪਾਂ ਤੁਹਾਨੂੰ ਹੁਣ ਕੈਮਰੇ ਦਿਖਾਉਨੇ ਆ। ਦੇਖੋ, ਪੇਟੀ ਦੇ ਵਿੱਚ ਨਾ ਐਨ ਪੂਰੀ ਨਾ ਸੈਟਿੰਗ ਕੀਤੀ ਹੋਈ ਆ ਕੈਮਰਿਆਂ ਦੀ, ਤਾਂ ਕਿ ਨਾ ਟੈਂਪੂ ਦੇ ਵਿੱਚ ਨਾ ਇੱਧਰ ਉੱਧਰ ਨਾ ਭੱਜਣ। ਇਹ ਆਇਆ ਕੱਚ ਦਾ ਹੁੰਦਾ ਸਮਾਨ, ਕਈ ਵਾਰ ਟੁੱਟਣ ਦਾ ਵੀ ਡਰ ਰਹਿੰਦਾ ਹੈ। ਚਲੋ ਜੀ, ਬੰਦਾ ਬਹੁਤ ਜ਼ਿੰਮੇਵਾਰੀ ਨਾਲ ਲੈ ਕੇ ਆਇਆ ਕੈਮਰੇ ਆਪਣੇ। ਚਲੋ ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਨੇ ਆ। ਇਹ ਰਾਤ ਵੇਲੇ ਵੀ ਨਾ ਇਹਦੇ ਵਿੱਚ ਲਾਈਟ ਮੱਚਦੀ ਆ, ਪੂਰਾ ਐਨ ਚਾਨਣਾ ਹੈ। ਚਾਹੇ ਤੁਸੀਂ ਨਾ ਬੱਲਬ, ਟਿਊਬ ਕੁਝ ਵੀ ਨਾ ਬਾਲੋ, ਇਹਦਾ ਇੰਨਾ ਜ਼ਿਆਦਾ ਫਾਇਦਾ ਏ। ਚਲੋ ਹੁਣ ਆਪਾਂ ਤੁਹਾਨੂੰ ਕੈਮਰਾ ਖੋਲ ਕੇ ਦਿਖਾਉਨੇ ਆ। ਦੇਖੋ ਜੀ, ਇਹ ਹੈਗਾ ਇਹ ਕੈਮਰਾ ਜਿਹੜੇ ਆਪਾਂ ਨੇ ਹੁਣ ਲਗਵਾਉਣੇ ਆ ਨਵੇਂ ਕੈਮਰੇ। ਦੇਖੋ, ਇਹ ਦੂਰ ਤੱਕ ਕਵਰ ਕਰਦਾ ਏ। ਰਾਤ ਵੇਲੇ ਤਾਂ ਇੰਨੀਆਂ ਲਾਈਟ ਮੱਚਦੀ ਹੈ ਨਾ, ਦੂਰ ਤੱਕ ਬੰਦਾ ਆਉਂਦਾ ਵੀ ਦਿਖਦਾ। ਜੇ ਹੇਠਾਂ ਕੋਈ ਭੂਰੀ ਕੀੜੀ ਵੀ ਜਾਂਦੀ ਹੈ ਨਾ, ਉਹ ਵੀ ਦਿਖਾਈ ਦਿੰਦੀ ਹੈ। ਇਹ ਕੈਮਰੇ ਦਾ ਇੰਨਾ ਜ਼ਿਆਦਾ ਫਾਇਦਾ ਏ। ਦੇਖੋ ਜੀ, ਦਿਨ ਪਰ ਦਿਨ ਨਾ ਨਵੀਂ ਤੇ ਨਵੀਂ ਨਾ ਚੀਜ਼ਾਂ ਆਈ ਜਾਂਦੀਆਂ ਏ, ਕੁਛ ਕੁਛ ਵੀ ਨਹੀਂ ਪਤਾ ਲੱਗਦਾ ਹੈਗਾ, ਆਪਾਂ ਨੂੰ ਫਿਰ ਲੈਣੀਆਂ ਪੈਂਦੀਆਂ ਨੇ। ਦੇਖੋ ਜੀ, ਕੈਮਰੇ ਤਾਂ ਆਪਾਂ ਨੂੰ ਜ਼ਰੂਰ ਲਵਾਉਣੇ ਚਾਹੀਦੇ, ਇਹਦੀ ਸੇਫਟੀ ਵੀ ਕਿੰਨੀ ਹੁੰਦੀ ਹੈ ਆਪਣੇ ਘਰ ਵਿੱਚ। ਤੇ ਸਾਨੂੰ ਇਹ ਕੈਮਰੇ ਬਹੁਤ ਵਧੀਆ ਲੱਗੇ ਆ। ਉੱਥੇ ਨਾ ਵੀਰ ਜੀ ਦੀ ਦੁਕਾਨ ਦੇ ਵਿੱਚ ਵੀ ਲੱਗੇ ਹੋਏ ਤੇ ਉਹਨਾਂ ਨੇ ਸਾਨੂੰ ਜਦੋਂ ਕੈਮਰੇ ਚਲਾ ਕੇ ਦਿਖਾਏ ਨਾ, ਤੇ ਇੰਨਾ ਚਾਨਣਾ ਹੋ ਗਿਆ ਨਾ, ਐਨ ਪੂਰਾ ਦਿਨ ਚੜਿਆ ਪਿਆ ਤਾਂ ਜਿਵੇਂ ਸਾਢੇ ਗਿਆਰਾਂ ਵਜੇ ਦਾ ਟਾਈਮ ਹੁੰਦਾ ਇਸ ਤਰ੍ਹਾਂ ਦਾ ਕੱਲੀ ਕੱਲੀ ਚੀਜ਼ ਨਜ਼ਰ ਆਉਂਦੀ ਤੀ। ਬਿਲਕੁਲ ਆਈ ਨਹੀਂ ਹੈਗਾ, ਕਹਿੰਦਾ ਰਾਤ ਨੂੰ ਵੀ ਤੁਹਾਨੂੰ ਕੋਈ ਧੁੰਦਲਾ ਦਿਖੂਗਾ ਵੀ ਕੋਈ ਬੰਦਾ ਆਉਂਦਾ ਏ ਵੀ ਉਹ ਨਾ ਦਿਖੇ, ਐਨ ਪੂਰਾ ਕਵਰ ਕਰਦਾ ਇਹ ਕੈਮਰਾ। ਇਹ ਚੀਜ਼ ਸਾਨੂੰ ਬਹੁਤ ਵਧੀਆ ਲੱਗੀ। ਫਿਰ ਅਸੀਂ ਨਾ ਇਹੀ ਅਸੀਂ ਇਹੀ ਲੈ ਲਏ ਕੈਮਰੇ। ਇਹਦੇ ਵਿੱਚ ਕੋਈ ਐ ਵਾਟਰ ਪ੍ਰੂਫ ਹੈ, ਕੋਈ ਪਾਣੀ ਦਾ ਨਹੀਂ ਹੈਗਾ ਵੀ ਪਾਣੀ ਲੱਗੇ ਤੇ ਖਰਾਬ ਹੋ ਜਾਣਗੇ। ਦੇਖੋ ਜੀ, ਆਪਾਂ ਜਿੰਨਾ ਕੁ ਵੀ ਆਪਾਂ ਗੁੜ ਪਾਉਂਗੇ ਨਾ, ਉਨਾ ਹੀ ਮਿੱਠਾ ਹੈ। ਹੁਣ ਆਪਾਂ ਨੇ ਪੈਸਾ ਲਾਇਆ ਹੈ ਤਾਂ ਆਪਾਂ ਨੂੰ ਵਧੀਆ ਚੀਜ਼ ਮਿਲੂਗੀ। ਜੇ ਆਏ ਤਾਂ ਘਟੀਏ ਵੀ ਕੈਮਰੇ ਮਿਲਦੇ ਆ, ਉਹਨਾਂ ਦਾ ਕੋਈ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਉਹਨਾਂ ਨੇ ਤਾਰਾਂ ਵਗੈਰਾ ਸਾਰ ਨੂੰ ਸਾਰਾ ਸਮਾਨ ਭੇਜ ਦਿੱਤਾ ਹੈ। ਚਲੋ ਜੀ, ਹੁਣ ਆਪਾਂ ਇੱਕ ਵਾਰ ਨਾ ਇਹਨਾਂ ਨੂੰ ਦੇਖ ਲੈਂਦੇ ਆ ਵੀ ਜਿੰਨੇ ਆਪਾਂ ਕੈਮਰੇ ਕਹਿ ਕੇ ਆਏ ਤੇ ਨਾ, ਵੀ ਉਨੇ ਹੀ ਕੈਮਰੇ ਆਪਣੇ ਘਰ ਪਹੁੰਚੇ ਆ।
ਹੁਣ ਵੈਸੇ ਇਹਨਾਂ ਦੇ ਵਿੱਚ ਕੈਮਰੇ ਤਾਂ ਹੈਗੇ ਆ, ਆਪਾਂ ਨੂੰ ਨਾ ਇੱਕ ਵਾਰ ਫੇਰ ਵੀ ਨਿਗਾਹ ਮਾਰਨੀ ਚਾਹੀਦੀ ਹੈ। ਹੁਣ ਆਪਾਂ ਨੇ ਕੱਲਾ ਕੱਲਾ ਦਾ ਕੈਮਰਾ ਖੋਲ੍ਹਣਾ ਨਹੀਂ ਹੈਗਾ, ਆਪਾਂ ਨੇ ਤੁਹਾਨੂੰ ਕੈਮਰਾ ਦੱਸ ਦਿੱਤਾ ਹੈ ਤੇ ਮੇਰੀ ਬੇਟੀ ਹੁਣ ਤੁਹਾਨੂੰ ਦੱਸੂਗੀ ਵੀ ਇਹ ਕੈਮਰੇ ਦਾ ਕੀ ਨਾਮ ਹੈ। ਇੰਨੇ ਮੈਂ ਨਾ ਉਹ ਖੋਲ੍ਹ ਕੇ ਦੇਖ ਲਵਾਂ ਡੱਬਿਆਂ ਦੇ ਵਿੱਚੋਂ।
ਇਹ ਆਪਣਾ H D night colour camera ਏ ਤੇ ਇਹਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ। ਵਿੱਚ ਰੱਖ ਦੋ।
ਜੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਇਹ ਵਾਲੇ ਕੈਮਰੇ ਲਗਾ ਸਕਦੇ, ਤੁਸੀਂ ਇਹਦੀ ਨਾ ਸਕਰੀਨਸ਼ਾਟ ਲੈ ਸਕਦੇ ਆ। ਇਹ ਬਹੁਤ ਵਧੀਆ ਕੈਮਰੇ ਆ। ਚਲੋ ਜੀ, ਇਹ ਸਾਨੂੰ ਜਿਹੜਾ ਇੱਕ ਕੈਮਰਾ ਪਿਆ ਨਾ, ਇਹਦੀ ਕੀਮਤ ਤਾਂ ਹੈਗੀ ਆ ਪੰਤਾਲੀ ਸੌ ਰੁਪਈਆ ਤੇ ਸਾਨੂੰ ਉਹਨਾਂ ਨੇ ਪੱਚੀ ਸੌ ਦੇ ਵਿੱਚ ਦਿੱਤਾ ਸਾਨੂੰ ਇਹ ਕੈਮਰਾ। ਇਹ ਹੁਣ ਆਪਾਂ ਕੈਮਰਿਆਂ ਦੀ ਕਰ ਲੈਂਦੇ ਗਿਣਤੀ ਵੀ ਕਿੰਨੇ ਕੈਮਰੇ ਆਪਣੇ ਘਰ ਪਹੁੰਚ ਗਏ ਨੇ। ਦੇਖੋ ਜੀ, ਜੇ ਆਪਾਂ ਇਕੱਠੇ ਕੈਮਰੇ ਲੈਂਦੇ ਨਾ, ਕਈ ਵਾਰ ਕੈਮਰੇ ਆਪਣੇ ਕਈ ਵਾਰ ਖਰਾਬ ਖਰੂਬ ਹੁੰਦੇ ਆ, ਕਈ ਵਾਰ ਮੌਸਮ ਖਰਾਬ ਹੋ ਜਾਂਦਾ ਨਾ, ਬਿਜਲੀ ਵਗੈਰਾ ਪੈ ਜਾਂਦੀ ਹੈ ਨਾ। ਜੇ ਆਪਣੇ ਘਰ ਕੈਮਰਾ ਪਿਆ ਹੋਊਗਾ ਨਾ, ਫਿਰ ਫਿਰ ਬਾਰ-ਬਾਰ ਬਾਜ਼ਾਰ ਜਾਣਾ ਬਹੁਤ ਔਖਾ ਲੱਗਦਾ ਨਾ, ਫਿਰ ਉਸ ਤਰ੍ਹਾਂ ਦਾ ਕੈਮਰਾ ਆਪਾਂ ਨੂੰ ਮਿਲਦਾ ਹੈ। ਅਸੀਂ ਵੀ ਹੁਣ ਇਕੱਠੇ ਹੀ ਉਹਨਾਂ ਦੀ ਕਾਫੀ ਕੈਮਰੇ ਮੰਗਵਾ ਲਏ ਨੇ। ਦੇਖੋ ਜੀ, ਖਰਚਾ ਤਾਂ ਆਉਂਦਾ, ਮਹਿੰਗਾਈ ਬਹੁਤ ਜ਼ਿਆਦਾ ਹੈ, ਕੈਮਰੇ ਲਾਉਣੇ ਸੌਖੇ ਤਾਂ ਹੈ ਨਹੀਂ ਗੇ, ਪਰ ਕੀ ਕਰੀਏ, ਲਾਉਣੇ ਪੈਂਦੇ ਨੇ। ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਵੀਹ, ਇੱਕੀ, ਬਾਈ, ਤੇਈ। ਚਲੋ ਜੀ, ਆਪਣੇ ਘਰ ਨਾ ਤੇਈ ਕੈਮਰੇ ਪਹੁੰਚ ਚੁੱਕੇ ਨੇ ਤੇ ਆਪਾਂ ਤੁਹਾਨੂੰ ਹੋਰ ਵੀ ਸਮਾਨ ਦਿਖਾਉਨੇ ਆ ਕਿਹੜਾ ਕੁਝ ਪਹੁੰਚਿਆ ਹੈ। ਦੇਖੋ ਜੀ, ਇਹ ਹੈਗੀ ਹੈ ਡੱਬੀ ਹੈ, ਇਹਦੇ ਉੱਪਰ ਕੈਮਰੇ ਨੇ ਫਿੱਟ ਹੋਣਾ ਹੈ। ਜਿਵੇਂ ਇੱਕ ਕਾਫੀ ਜ਼ਿਆਦਾ ਨਾ ਬਾਰਿਸ਼ ਪੈ ਜਾਂਦੀ ਹੈ, ਇਹਨੂੰ ਪਾਣੀ ਦਾ ਨਾ ਬਿਲਕੁਲ ਵੀ ਫਰਕ ਨਹੀਂ ਪੈਣਾ ਹੈਗਾ। ਉਹ ਕਹਿੰਦੇ ਵੀ ਜਦੋਂ ਵੀ ਤੁਸੀਂ ਕੈਮਰਾ ਘਰ ਦੇ ਵਿੱਚ ਫਿੱਟ ਕਰਾਉਣਾ ਨਾ, ਇਹ ਡੱਬੀ ਤੇ ਫਿੱਟ ਕਰਿਓ ਜ਼ਰੂਰ, ਬਿਨਾਂ ਡੱਬੀ ਤੇ ਤੁਸੀਂ ਕੈਮਰਾ ਨਹੀਂ ਲਾਉਣਾ ਹੈਗਾ। ਦੇਖੋ ਜੀ, ਜਿੰਨੇ ਆਪਣੇ ਕੈਮਰੇ ਨਾ, ਉਨੀਆਂ ਡੱਬੀਆਂ ਆਪਣੇ ਘਰਾਂ ਪਹੁੰਚੀਆਂ ਨੇ। ਤੇ ਜਿਹੜੀਆਂ ਕੈਮਰੇ ਦੇ ਉੱਪਰ ਨਾ ਆਹ ਰੀਡਾਂ ਵਗੈਰਾ ਲੱਗਦੀਆਂ ਨੇ, ਦੇਖੋ ਉਹਨਾਂ ਨੇ ਵਿਚਾਰਿਆਂ ਨੇ ਪੇਚਕਸ ਵੀ ਦਿੱਤਾ ਏ। ਪੇਚਕਸ ਦੇਖੋ, ਇੰਨੀ ਇਮਾਨਦਾਰੀ ਅੱਜ ਕੱਲ੍ਹ ਬੰਦਿਆਂ ਵਿੱਚ। ਤੇ ਕਾਫੀ ਜਾਲੀ ਜ਼ਿਆਦੇ ਨਾ ਹੈਗੀਆਂ ਰੀਡਾਂ ਏ, ਊਂ ਵੀ ਤਾਰਾਂ ਵੀ ਇਹਨਾਂ ਦੀਆਂ ਪੂਰੀਆਂ ਐਨ ਮਜ਼ਬੂਤ ਨੇ, ਆਏਂ ਨਹੀਂ ਹੈਗੀਆਂ ਵੀ ਮਾੜੇ ਜਿਹੇ ਹੱਥ ਲਾਏ ਤੇ ਟੁੱਟ ਜਾਣਗੀਆਂ। ਬਹੁਤ ਵਧੀਆ ਸਮਾਨ ਭੇਜਿਆ ਉਹਨਾਂ ਨੇ ਸਾਰਾ ਹੀ, ਸਾਰੀਆਂ ਹੀ ਪਾ ਦਿਓ ਵਿੱਚ ਇਹ। ਚਲੋ ਜੀ, ਇਹਨਾਂ ਨੂੰ ਕੈਮਰਿਆਂ ਨੂੰ ਨਾ ਹੁਣ ਆਪਾਂ ਪੇਟੀ ਦੇ ਵਿੱਚ ਪਾ ਕੇ ਰੱਖ ਦਿੰਦੇ ਆ ਤੇ ਕੱਲ੍ਹ ਨੂੰ ਫੇਰ ਆਪਾਂ ਨਾ ਭਾਈ ਨੂੰ ਬੁਲਾ ਕੇ ਨਾ ਸਾਰੇ ਕੈਮਰੇ ਨਵੇਂ ਲਵਾਵਾਂਗੇ। ਇਹ ਕਰੀ ਤੀ ਆਪਾਂ ਨੇ ਕੈਮਰਿਆਂ ਦੀ ਕਰੀ ਤੀ ਸ਼ਾਪਿੰਗ ਤੇ ਸਾਨੂੰ ਤਾਂ ਕੈਮਰਿਆਂ ਦੀ ਸ਼ਾਪਿੰਗ ਬਹੁਤ ਵਧੀਆ ਲੱਗੀ ਆ। ਚਲੋ ਜੀ, ਇੱਥੇ ਹੁਣ ਆਪਾਂ ਵੀਡੀਓ the and ਵੀ ਆਪਾਂ ਹੁਣ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।